ਸੰਸਕਾਰ ਜਾਗਰਤੀ ਸੁਸਾਇਟੀ ਵੱਲੋਂ ਵਕਫ ਵਕ ਸਮੇਂ ਤੇ ਧਾਰਮਿਕ ਸਮਾਗਮ ਕਰਵਾਉਂਦੀ ਰਹਿੰਦੀ ਹੈ ਇਸ ਵਾਰ ਲਿਖਤੀ ਪ੍ਰੀਖਿਆ ਦਾ ਪ੍ਰੋਗਰਾਮ ਉਲੀਕਿਆ ਜਿਸ ਵਿੱਚ ਸ਼ਹਿਰ ਬਸੀ ਪਠਾਣਾ ਦੇ ਬੱਚੇ ਤੇ ਬੱਚੀਆਂ ਨੇ ਇਸ ਵਿੱਚ ਵੱਧ ਚੜ ਕੇ ਭਾਗ ਲਿਆ ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਸੰਸਕਾਰ ਜਾਗਰਤੀ ਸੁਸਾਇਟੀ ਦੇ ਪ੍ਰਧਾਨ ਕਰਮਚੰਦ ਨੇ ਰੱਖੀ ਗੇ ਪ੍ਰਿਖਿਆ ਦੇ ਸਮਾਪਤੀ ਉਪਰੰਤ ਕੀਤਾ ਪ੍ਰਧਾਨ ਕਰਮਚੰਦ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸੰਸਕਾਰ ਜਾਗਰਤੀ ਸੁਸਾਇਟੀ ਵੱਲੋਂ ਇਹ ਪਹਿਲਾ ਲਿਖਤੀ ਪ੍ਰੋਗਰਾਮ ਕਰਵਾਇਆ ਗਿਆ ਜਿਸ ਵਿੱਚ ਦੋ ਕੈਟਾਗਰੀ ਰੱਖੀਆਂ ਗਈਆਂ ਨੇ ਜਿਨ੍ਹਾਂ ਵਿੱਚ 10 ਤੋਂ 12 ਸਾਲ ਅਤੇ 13 ਤੋਂ 15 ਸਾਲ ਦੇ ਸਨ ਇਨ੍ਹਾਂ ਇਸ ਦਾ ਮੁੱਖ ਉਪਦੇਸ਼ ਬੱਚਿਆਂ ਨੂੰ ਕਿਸੇ ਵੀ ਧਰਮ ਦੇ ਹੋਣ ਉਹਨਾਂ ਨੂੰ ਧਾਰਮਿਕ ਗਿਆਨ ਦੇਣ ਤੋਂ ਹੈ ਅਤੇ ਬੱਚਿਆਂ ਵਿੱਚ ਸੰਸਕਾਰ ਪੈਦਾ ਕਰਨ ਲਈ ਅਜੇ ਹੀ ਉਪਰਾਲੇ ਆਉਣ ਵਾਲੇ ਸਮੇਂ ਵਿੱਚ ਸੰਸਕਾਰ ਜਾਗਰਤੀ ਸੋਸਾਇਟੀ ਵੱਲੋਂ ਕੀਤੇ ਜਾਣਗੇ ਇਸ ਮੌਕੇ ਤੇ ਪ੍ਰਿਕਿਆ ਦੇ ਰਹੀ ਦੇ ਰਹੇ ਮੰਨਤ ਗੋਇਲ ਨੇ ਕਿਹਾ ਕਿ ਅਜਿਹੇ ਪ੍ਰੀਖਿਆ ਦੇ ਮੁਕਾਬਲੇ ਹੋਣੇ ਚਾਹੀਦੇ ਨੇ ਤਾਂ ਜੋ ਅਸੀਂ ਆਪਣੇ ਧਰਮ ਨਾਲ ਹਮੇਸ਼ਾ ਜੁੜੇ ਰਹੀਏ ਪ੍ਰੀਖਿਆ ਦੇਣ ਆਏ ਬੱਚਿਆਂ ਦੇ ਮਾਪਿਆਂ ਨੇ ਕਿਹਾ ਕਿ ਸੰਸਕਾਰ ਜਾਗਰਤੀ ਸੁਸਾਇਟੀ ਦਾ ਇਹ ਨਵੇਕਲਾ ਤੇ ਸ਼ਲਾੰਗਾ ਯੋਗ ਕਦਮ ਹੈ ਦੇਖੋ ਪੂਰੀ ਖਬਰ ਬੇਟਾ ਕੀ ਨਾਮ ਹੈ ਮੰਨਤ ਗੋਇਲ ਮੰਨਤ ਜੀ ਅੱਜ ਐਗਜ਼ਾਮ ਦਿੱਤਾ ਤੁਸੀਂ ਕਿ ਕਿਸ ਤਰ੍ਹਾਂ ਦੇ ਇੱਥੇ ਸਵਾਲ ਆਪ ਸੀਗੇ ਤੇ ਪੇਪਰ ਸੌਖਾ ਸੀ ਔਖਾ ਸੀ ਵਧੀਆ ਸੀਗਾ ਪਰ ਹੁਣ ਮਨ ਚੱਲੀ ਸਾ ਲਿਖਣੀ ਸੀ ਉਹ ਚ ਪੂਰੀ ਅੱਛਾ ਜੀ ਤੇ ਹੋਰ ਕੀ ਕੋਈ ਵੀ ਲੈਂਗੁਏਜ ਸੀਗੀ ਹਿੰਦੀ ਆ ਪੰਜਾਬੀ ਚ ਅੱਛਾ ਤੁਸੀਂ ਕਿਸ ਦੇ ਵਿੱਚ ਲਿਖੀ ਹਿੰਦੀ ਚ ਹਿੰਦੀ ਚ ਤੇ ਇਦਾਂ ਦੇ ਜਿਹੜੇ ਸਮਾਗਮ ਜਿਹੜੇ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ ਇਹਦੇ ਨਾਲ ਆਪਾਂ ਨੂੰ ਆਪਣੇ ਕਲਚਰ ਬਾਰੇ ਪਤਾ ਲੱਗਦਾ ਹੈ ਉਹ ਹਿੰਦੀ ਸੰਸਕ੍ਰਿਤੀ ਬਾਰੇ ਸਾਰਾ ਕੁਝ ਪਤਾ ਲੱਗਦਾ ਜਿਨ੍ਹਾਂ ਨੇ ਪਾਰਟਿਸਿਪੇਟ ਨਹੀਂ ਕੀਤਾ ਤੁਸੀਂ ਉਹਨਾਂ ਨੂੰ ਤਚਨ ਕੀ ਕਹਿਣਾ ਚਾਹੋਗੇ ਉਹ ਵੀ ਪਾਰਟਿਸਿਪੇਟ ਕਰਨ ਅੱਗੇ ਤੋਂ ਜੜੇ ਵੀ ਹੋਣਗੇ ਪੇਪਰ ਹੋਰ ਹੋਣਗੇ ਉਹ ਚ ਪਾਰਟਿਸਿਪੇਟ ਕਰਨ ਹੋਗੀ ਠੀਕ ਹੈ ਅਰਚਨਾ ਸ਼ਰਮਾ ਬੈਂਮਤਾ ਦੇ ਬੱਚੇ ਨੇ ਪਾਰਟਿਸਿਪੇਟ ਕੀਤਾ ਤਾਂ ਕੀ ਕਹਿਣਾ ਚਾਹੋਗੇ ਜੀ ਬਹੁਤ ਅੱਛਾ ਪ੍ਰੋਗਰਾਮ ਥਾ ਔਰ ਮੂਝੇ ਆਕਰ ਬਹੁਤ ਅੱਛਾ ਲਗਾ ਮੇਰੇ ਬੱਚੇ ਨੇ ਵੀ ਤਿਆਰੀ ਕਰੀ ਹੋਈ ਥੀ ਜੀ हमारे बच्चे घर पर रोज पाठ करते हैं घर पर भी हम उन्हें ऐसी शिक्षा देते हैं कि वो उनकी तैयारी लगभग थी थोड़ा रिटर्न में था तो इसलिए थोड़ा सा टफ था अदरवाइज ईजी था जय श्री राम संस्कार जागृति सोसाइटी द्वारा ਇਹ ਪਹਿਲੀ ਵਾਰ ਅੱਜ ਲਿਖਤੀ ਰੂਪ ਦੇ ਵਿੱਚ ਹਨੂਮਾਨ ਚਾਲੀਸਾ ਇਹ ਬੱਚਿਆਂ ਤੋਂ ਲਿਖਵਾਇਆ ਗਿਆ। ਵੈਸੇ ਸੰਸਕਾਰ ਜਾਗਤੀ ਸੁਸਾਇਟੀ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਕਰਵਾਉਂਦੀ ਰਹਿੰਦੀ ਹੈ ਧਾਰਮਿਕ। ਬੱਚਿਆਂ ਦੇ ਵੀ ਬੱਚਿਆਂ ਨੂੰ ਜਾਗਰਿਤ ਕਰਨ ਵਾਸਤੇ ਧਰਮ ਦੇ ਪ੍ਰਤੀ ਇਹ ਸਾਡਾ ਮੰਤਵ ਹੈ ਸਾਡਾ ਮੋਟਿਵ ਹੈ ਕਿ ਬੱਚਿਆਂ ਨੂੰ ਅਸੀਂ ਵੱਧ ਵੱਧ ਧਰਮ ਦੇ ਪ੍ਰਤੀ ਜਾਗਰੂਤ ਕਰੀਏ। ਠੀਕ ਹੈ ਜੀ ਤੇ ਸਰ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਪ੍ਰੀਖਿਆ ਲਈ ਗਈ ਹੈ ਤੇ ਕਿਹੜੇ-ਕਿਹੜੇ ਸਵਾਲ ਆਪ ਜਿਹੜੇ ਅੱਜ ਦਾ ਜਿਹੜਾ ਪੇਪਰ ਸੀਗਾ ਇਹਦੇ ਵਿੱਚ ਦੋ ਕੈਟਾਗਰੀ ਸੀ 10 ਸਾਲ ਤੋਂ ਲੈ ਕੇ 12 ਸਾਲ ਦੇ ਬੱਚੇ 13 ਤੋਂ ਲੈ ਕੇ 15 ਸਾਲ ਦੇ ਇਹਨਾਂ ਨੂੰ ਅਸੀਂ ਅੱਜ ਜਿਹੜਾ ਪੇਪਰ ਲਿਖਵਾਇਆ ਗਿਆ ਹਨੂਮਾਨ ਚਾਲੀਸਾ ਲਿਖਵਾਇਆ ਗਿਆ ਜੀ ਲਿਖਤੀ ਰੂਪ 'ਚ ਇਹ ਅੱਜ ਪੇਪਰ ਲਿਆ ਇਹਨਾਂ ਦਾ ਠੀਕ ਹੈ ਜੀ ਤੇ ਸਰ ਕਿਸੇ ਖਾਸ ਕਮਿਊਨਿਟੀ ਨੂੰ ਲੈ ਕੇ ਆਇਆ ਜਾਂ ਮਤਲਬ ਇਹ ਪੇਪਰ ਸਾਰਿਆਂ ਵਾਸਤੇ ਸੀ ਜੀ ਇਹ ਸਾਰਿਆਂ ਵਾਸਤੇ ਸਾਡਾ ਖੁੱਲਾ ਸੱਦਾ ਹੁੰਦਾ ਸਾਰਿਆਂ ਨੂੰ ਸ਼੍ਰੀ ਫਤਿਹਗੜ ਸਾਹਿਬ ਤੋਂ ਪਾਰਸ ਬਹੁਤ ਤੰਦੀ ਦੀ ਰਿਪੋਰਟ